ਲੋਕ ਸੇਵਾ ਦੀ ਵਚਨਬੱਧਤਾ ਨੂੰ ਦੁਹਰਾਉਂਦੇ ਹੋਏ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਦੇ ਪੁੱਤਰ ਹਰਜੀ ਮਾਨ ਨੇ 75 ਲੱਖ ਦੀ ਲਾਗਤ ਨਾਲ ਮਹੱਲਾ ਪੀਪਾ ਰੰਗੀ, ਚਾਚੋਕੀ, ਦਸ਼ਮੇਸ਼ ਨਗਰ ਅਤੇ ਚਾਹਲ ਨਗਰ ਵਿਖੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕਰਵਾਈ। ਇਸ ਮੌਕੇ ਹਰਜੀ ਮਾਨ ਨੇ ਦੱਸਿਆ ਕਿ ਉਹ ਦਿਨ ਦੂਰ ਨਹੀਂ ਜਦੋਂ ਸ਼ਹਿਰਾਂ ਵਿੱਚ ਵਿਕਾਸ ਨੂੰ ਦਿੱਤੀਆਂ ਪਹਿਲ ਕਦਮੀਆਂ ਸਦਕਾ ਆਉਂਦੀਆਂ ਕਾਰਪੋਰੇਸ਼ਨ ਚੋਣਾਂ ਵਿੱਚ ਆਪ ਪਾਰਟੀ ਨੂੰ ਭਰਵਾਂ ਹੁੰਗਾਰਾ ਮਿਲੇਗਾ। ਇਸ ਮੌਕੇ ਉਹਨਾਂ ਨਾਲ ਹਰਮੇਸ਼ ਪਾਠਕ, ਰਾਜਾ ਕੌਲਸਰ, ਇੰਦਰਜੀਤ ਸਿੰਘ ਪੀਪਾ ਰੰਗੀ, ਬਲਜਿੰਦਰ ਸਿੰਘ, ਅਵਤਾਰ ਸਿੰਘ, ਪ੍ਰਿਤਪਾਲ ਕੌਰ ਤੁਲੀ, ਸਰਬਜੀਤ ਸਿੰਘ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ।
ਸਤਿ ਸ਼੍ਰੀ ਅਕਾਲ ਜੀ। ਅੱਜ ਫਗਵਾੜੇ ਵਿੱਚ ਜਿਹੜੇ ਸਾਡੇ ਕਾਰਪੋਰੇਸ਼ਨ ਦੇ ਇਲਾਕਿਆਂ ਦੇ ਵਿੱਚ ਜਿਹੜੀ ਵਿਕਾਸ ਕਾਰਜਾਂ ਨੂੰ ਅੱਗੇ ਲੈ ਕੇ ਜਾਂਦੇ ਹੋਏ ਅੱਜ ਮੈਂ ਬੜਾ ਖੁਸ਼ਕਿਸਮਤ ਸਮਝਦਾ ਕਿ ਫਾਦਰ ਸਾਹਿਬ ਦੇ ਬਿਹਾਫ ਤੇ ਜਾ ਕੇ ਮੈਨੂੰ ਜਿਹੜੇ ਕੰਮ ਤਿੰਨ ਜਗ੍ਹਾ ਉਦਘਾਟਨ ਕਰਨ ਦਾ ਮੌਕਾ ਮਿਲਿਆ, ਤੇ ਜਿਹਦੇ ਵਿੱਚ ਇਨਕਲੂਡਡ ਸੀ ਕਿ ਜਿਹੜਾ ਪੀਪਾ ਰੰਗੀ ਦੇ ਵਿੱਚ ਇੱਕ ਬਹੁਤ ਸਾਲਾਂ ਤੋਂ ਕੱਚੀ ਉੱਥੇ ਲੋਕੈਲਿਟੀਆਂ ਜਿਹੜੀਆਂ ਦੁਬਾਰਾ ਨਵੀਆਂ ਬਣ ਗਈਆਂ, ਬਸ ਨਵਾਂ ਵਸੇਰਾ ਹੋਇਆ ਲੋਕਾਂ ਦਾ। ਪਰ ਉਹਨਾਂ ਦੀ ਇਹ ਮੰਦਭਾਗੀ ਗੱਲ ਸੀ ਕਿ ਉੱਥੇ ਪਾਣੀ ਦੀ ਸਮੱਸਿਆ ਤੇ ਸੜਕਾਂ ਦੀ ਜਿਹੜੀ ਸਮੱਸਿਆ ਸੀ ਬੁਨਿਆਦੀ, ਉਹ ਅੱਜ ਤੱਕ ਪੂਰੀਆਂ ਨਹੀਂ ਹੋਈਆਂ ਸੀ। ਜਿਨ੍ਹਾਂ ਦੀਆਂ ਦੋ ਗਲੀਆਂ ਸੀ, ਜਿਨ੍ਹਾਂ ਦੀ ਕੁੱਲ ਲਾਗਤ 33 ਲੱਖ ਦੇ ਆਸ-ਪਾਸ ਹੈ, ਉਸ ਨੂੰ ਅੱਜ ਸ਼ੁਰੂ ਕਰਾ ਕੇ ਆਏ। ਚਾਚੋਕੀ ਦੇ ਵਿੱਚ ਵਿਖੇ ਜਿਹੜਾ ਕਿ ਫਿਰਨੀ ਦੀ ਸੜਕ ਸੀ ਸਾਰੀ, ਜਿੱਥੇ ਪਾਣੀ ਦੀ ਹੌਦੀਆਂ ਨਾ ਹੋਣ ਕਰਕੇ ਪਾਣੀ ਵਾਟਰ ਲੌਗਿੰਗ ਦੀ ਬੜੀ ਸਮੱਸਿਆ ਆ ਰਹੀ ਸੀ, ਅੱਜ ਉਹਨੂੰ ਵੀ ਪੂਰਾ ਕਰਦੇ ਹੋਏ ਜਿਹਦੀ ਕੁੱਲ ਲਾਗਤ 13 ਲੱਖ ਦੇ ਆਸ-ਪਾਸ ਹੈ, ਉਸ ਨੂੰ ਕੰਮ ਨੂੰ ਸ਼ੁਰੂ ਕਰਾ ਕੇ ਆਏ। ਅੱਜ ਮੈਂ ਜਿੱਥੇ ਖੜ੍ਹਾ ਹਾਂ ਦਸ਼ਮੇਸ਼ ਕਲੋਨੀ ਦੇ ਵਿੱਚ, ਉੱਥੇ ਜਿਹੜੀ ਸੜਕ ਹੈ ਸਾਰੀ ਇਹ ਚਾਰ ਚੁਫੇਰੇ ਮੁਹੱਲਿਆਂ ਨੂੰ, ਗਲੀਆਂ ਨੂੰ ਜੋੜਦੀ ਹੈ ਤੇ ਉਹਦੀ ਲਾਗਤ ਕੁਛ 14 ਲੱਖ ਦੇ ਆਸ-ਪਾਸ ਹੈ। ਤੇ ਚਾਹਲ ਨਗਰ ਦੇ ਸਾਈਡ ਤੇ ਜਿਹੜਾ ਸਾਡਾ ਚੌਥਾ ਕੰਮ ਹੈ, ਉਹ ਹੈਗਾ ਅੱਜ 15 ਲੱਖ ਦਾ ਜੀ, ਤੇ ਉਹਨੂੰ ਅੱਜ ਸ਼ੁਰੂ ਕਰਾ ਕੇ ਅਸੀਂ ਚੱਲੇ ਹਾਂ। ਮੈਂ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਧੰਨਵਾਦ ਕਰਦਾ, ਸਾਡੇ ਬਲਕਾਰ ਸਿੰਘ ਜੀ, ਸਾਡੇ ਮੈਡਮ ਕਮਿਸ਼ਨਰ, ਸਾਡੇ ਸਾਰੇ ਜਿਹੜੇ ਕਿ ਕਾਰਪੋਰੇਸ਼ਨ ਦੇ ਜਿੰਨੇ ਅਫਸਰ ਸਾਹਿਬਾਨ ਅੱਜ ਮੌਕੇ ਤੇ ਪਹੁੰਚ ਕੇ ਇਹਨਾਂ ਨੇ ਕੰਮਾਂ ਨੂੰ ਸ਼ੁਰੂ ਕਰਾਇਆ, ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਕਰਦਾ ਤੇ ਫਗਵਾੜੇ ਦੇ ਲੋਕਾਂ ਨੂੰ ਇਹ ਭਰੋਸਾ ਦਿਵਾਉਂਦਾ ਕਿ ਜਿੱਥੇ ਵੀ ਸਾਡੇ ਤੇ ਵਿਸ਼ਵਾਸ ਰੱਖਿਓ, ਕੰਮ ਜ਼ਰੂਰ, ਮੈਂ ਮੰਨਦਾ ਕਿ ਜਿਹੜੇ ਸੜਕਾਂ ਦੇ ਪਾਣੀਆਂ ਦੇ ਕੰਮ ਜਿਹੜੇ ਕੋਈ ਵੱਡੇ ਕੰਮ ਨਹੀਂ ਹੈ, ਇਹ ਬੁਨਿਆਦੀ ਕੰਮ ਨੇ। ਅਸੀਂ ਇਹਨਾਂ ਤੋਂ ਲਹਿਜਾ ਵੀ ਬਹੁਤ ਜਲਦੀ ਫਗਵਾੜੇ ਦੇ ਵਿੱਚ ਵੱਡੇ ਕੰਮ, ਵੱਡੇ ਜਿਹੜੇ ਪ੍ਰੋਜੈਕਟ ਨੇ, ਉਹਨਾਂ ਨੂੰ ਸ਼ੁਰੂ ਕਰਾ ਕੇ ਆਪ ਸਾਰਿਆਂ ਨੂੰ ਸਮਰਪਿਤ ਕਰਾਂਗੇ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਲੋਕ ਸੇਵਾ ਦੀ ਵਚਨਬੱਧਤਾ ਨੂੰ ਦੁਹਰਾਉਂਦੇ ਹੋਏ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਦੇ ਪੁੱਤਰ ਹਰਜੀ ਮਾਨ ਨੇ 75 ਲੱਖ ਦੀ ਲਾਗਤ ਨਾਲ ਮਹੱਲਾ ਪੀਪਾ ਰੰਗੀ, ਚਾਚੋਕੀ, ਦਸ਼ਮੇਸ਼ ਨਗਰ ਅਤੇ ਚਾਹਲ ਨਗਰ ਵਿਖੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕਰਵਾਈ। ਇਸ ਮੌਕੇ ਹਰਜੀ ਮਾਨ ਨੇ ਦੱਸਿਆ ਕਿ ਉਹ ਦਿਨ ਦੂਰ ਨਹੀਂ ਜਦੋਂ ਸ਼ਹਿਰਾਂ ਵਿੱਚ ਵਿਕਾਸ ਨੂੰ ਦਿੱਤੀਆਂ ਪਹਿਲ ਕਦਮੀਆਂ ਸਦਕਾ ਆਉਂਦੀਆਂ ਕਾਰਪੋਰੇਸ਼ਨ ਚੋਣਾਂ ਵਿੱਚ ਆਪ ਪਾਰਟੀ ਨੂੰ ਭਰਵਾਂ ਹੁੰਗਾਰਾ ਮਿਲੇਗਾ। ਇਸ ਮੌਕੇ ਉਹਨਾਂ ਨਾਲ ਹਰਮੇਸ਼ ਪਾਠਕ, ਰਾਜਾ ਕੌਲਸਰ, ਇੰਦਰਜੀਤ ਸਿੰਘ ਪੀਪਾ ਰੰਗੀ, ਬਲਜਿੰਦਰ ਸਿੰਘ, ਅਵਤਾਰ ਸਿੰਘ, ਪ੍ਰਿਤਪਾਲ ਕੌਰ ਤੁਲੀ, ਸਰਬਜੀਤ ਸਿੰਘ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ।